ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਸਾਰੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓ ਦੇਖੋ।
ਇਹ ਸੇਵਾ ਸ਼ੁਰੂ ਕਰਨ ਦਾ ਮਕਸਦ ਖਾਲੀ ਦੁੱਧ ਪਿਆਣਾ ਨਹੀਂ ਹੈ। ਜਿਹੜਾ ਸੱਚਾ ਔਰ ਸੁੱਚਾ ਇਤਿਹਾਸ ਨੌਜਵਾਨਾਂ ਤੱਕ ਪਹੁੰਚਾਣਾ ਹਿੰਦੂ ਨਿਆਂਪੀਠ ਦਾ ਮਕਸਦ ਹੈ। ਜਿਸ ਲਈ 17ਵੀਂ ਸ਼ਤਾਬਦੀ ਦੇ ਵਿੱਚ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਔਰ ਮਾਤਾ ਗੁਜਰ ਕੌਰ ਜੀ ਸਰਹੰਦ ਦੇ ਨਵਾਬ ਦੀ ਕੈਦ ਦੇ ਵਿੱਚ ਸੀਗੇ, ਉਹਨਾਂ ਨੂੰ ਅਣਗਿਣਤ ਤਸੀਹੇ ਦਿੱਤੇ ਜਾ ਰਹੇ ਸੀ। ਉਸ ਵੇਲੇ ਮੋਤੀ ਰਾਮ ਮਹਿਰਾ ਜੀ ਜਿਹੜੇ ਨਵਾਬ ਦੇ ਇੰਪਲਾਈ ਸੀਗੇ, ਪਹਿਰੇਦਾਰਾਂ ਨੂੰ ਰਿਸ਼ਵਤ ਦੇ ਕੇ ਗਰਮ ਦੁੱਧ ਦੀ ਸੇਵਾ ਪਹੁੰਚਾ ਰਹੇ ਸੀ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ। ਇੱਕ ਗੱਲ ਨੋਟ ਕਰਨ ਵਾਲੀ ਹੈ, ਜੇ ਉਸ ਵੇਲੇ ਦਸੰਬਰ ਦੀ ਠੰਡੀ ਰਾਤਾਂ 'ਚ ਅਗਰ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਗਰਮ ਦੁੱਧ ਦੀ ਸੇਵਾ ਨਾ ਹੁੰਦੀ ਤਾਂ ਕੀ ਉਹ ਆਪਣੇ ਸਟੈਂਡ ਦੇ ਉੱਤੇ ਕਾਇਮ ਰਹਿ ਪਾਉਂਦੇ? ਨਹੀਂ ਰਹਿ ਪਾਉਂਦੇ। ਇਸ ਕਰਕੇ ਜਿਸਲੇ 3 ਦਿਨ ਬਾਅਦ
ਮੈਨੂੰ ਨਹੀਂ ਪਤਾ ਕਿ ਇਹ ਬੰਦਾ ਕੌਣ ਹੈ, ਇਹਦਾ ਨਾਮ ਕੀ ਹੈ। ਇਹਦੀ ਵੀਡੀਓ ਕੱਲ੍ਹ ਫੇਸਬੁੱਕ ਦੇ ਉੱਤੇ ਸ਼ੇਅਰ ਹੋਈ ਹੈ। ਇਹ ਬੰਦਾ ਮਾਨਸਿਕ ਰੂਪ ਤੇ ਬਿਮਾਰ ਹੈ ਜਾਂ ਫਿਰ ਇਹ ਕੋਈ ਨਾ ਕੋਈ ਇਹੋ ਜਿਹੀ ਕੋਝੀ ਚਾਲ ਚੱਲ ਰਿਹਾ ਕਿ ਜਿਹਦੇ ਵਿੱਚ ਹਿੰਦੂ ਸਿੱਖ ਏਕਤਾ ਦੇ ਵਿੱਚ ਪਾੜ ਪਵੇ। ਸਭ ਤੋਂ ਪਹਿਲੀ ਗੱਲ, ਅਸੀਂ ਸਾਰੀ ਸਿੱਖ ਕੌਮ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਦੇਣਾ ਨਹੀਂ ਦੇ ਸਕਦੇ ਕਿ ਜੋ ਸੇਵਾ ਉਹਨਾਂ ਨੇ ਨਿਭਾਈ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਦਸੰਬਰ ਦੇ ਪੋਹ ਦੇ ਮਹੀਨੇ ਦੇ ਵਿੱਚ ਠੰਡੀਆਂ ਰਾਤਾਂ ਦੇ ਵਿੱਚ ਗਰਮ ਦੁੱਧ ਦੀ ਸੇਵਾ ਕੀਤੀ, ਜਿਹਦੇ ਬਦਲੇ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ। ਪੂਰਾ ਪਰਿਵਾਰ ਉਹਨਾਂ ਦਾ ਕੋਹਲੂ ਵਿੱਚ ਪੀੜ ਕੇ ਮਾਰ ਦਿੱਤਾ ਗਿਆ ਸੀ। ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਪਰ ਇਹ ਬੰਦਾ ਅੱਜ ਚਾਰ ਬੰਦਿਆਂ ਨੂੰ ਦੁੱਧ ਪਿਆ ਕੇ ਤੇ ਇੰਨੀ ਗੱਲ ਸੁਣਾ ਰਿਹਾ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਜਾਂ ਮਾਤਾ ਗੁਜਰੀ ਜੀ ਨੂੰ ਜੇ ਦੁੱਧ ਨਾ ਪਹੁੰਚਦਾ ਤਾਂ ਕੀ ਉਹ ਆਪਣੇ ਸਟੈਂਡ ਤੇ ਕਾਇਮ ਰਹਿੰਦੇ? ਇਸ ਬੰਦੇ ਨੂੰ ਕੋਈ ਇੰਨੀ ਗੱਲ ਪੁੱਛੇ ਕਿ ਜਿਹੜੇ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਹੋਏ ਨੇ, ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਗਰਮ ਰੇਤਾ ਸਿਰ ਤੇ ਉਹਨਾਂ ਦੇ ਪਾਇਆ ਗਿਆ, ਉਹਨਾਂ ਨੂੰ ਦੁੱਧ ਕਿਹਨਾਂ ਨੇ ਪਹੁੰਚਾਇਆ ਸੀ? ਵੱਡੇ ਸਾਹਿਬਜ਼ਾਦੇ ਜਦੋਂ ਚਮਕੌਰ ਦੀ ਗੜ੍ਹੀ ਵਿੱਚ ਪੰਜ ਸਿੰਘਾਂ ਨੂੰ ਨਾਲ ਲੈ ਕੇ ਲੱਖਾਂ ਦੀ ਫੌਜ ਸਾਹਮਣੇ ਡਟ ਗਏ ਸੀ, ਉਹ ਆਪਣੇ ਸਟੈਂਡ ਤੇ ਕਿਹੜੇ ਦੁੱਧ ਦੇ ਗਲਾਸ ਕਰਕੇ ਕਾਇਮ ਰਹੇ ਸੀ? ਜਾਂ ਗੁਰੂ ਤੇਗ ਬਹਾਦਰ ਸਾਹਿਬ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਹੋਰ ਵੀ ਅਨੇਕਾਂ ਸ਼ਹੀਦ ਸਿੰਘ ਹੋਏ ਨੇ ਜਿਹੜੇ ਹੱਸ-ਹੱਸ ਕੇ ਸ਼ਹੀਦੀਆਂ ਪਾ ਗਏ, ਪਰ ਆਪਣੇ ਧਰਮ ਤੋਂ ਡੋਲੇ ਨਹੀਂ, ਆਪਣੇ ਈਮਾਨ ਤੋਂ ਡੋਲੇ ਨਹੀਂ, ਆਪਣਾ ਧਰਮ ਨਹੀਂ ਬਦਲਿਆ। ਉਹਨਾਂ ਨੂੰ ਕਿਹਨਾਂ ਨੇ ਦੁੱਧ ਦੇ ਗਲਾਸ ਪਾਏ ਸੀ?
ਰੱਬ ਦਾ ਵਾਸਤਾ ਜੇ, ਰੱਬ ਦਾ ਵਾਸਤਾ ਜੇ, ਇਹ ਪਾੜ ਨਾ ਪਾਓ। ਨਾ ਇਹੋ ਜਿਹੀਆਂ ਗੱਲਾਂ ਕਰੋ ਕਿ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ। ਅਗਲਾ ਤੁਹਾਨੂੰ ਗਲਤ ਗੱਲ ਬੋਲੇ, ਤੁਸੀਂ ਕਹੋ ਕਿ ਦੇਖੋ ਜੀ, ਸਿੱਖ ਹਿੰਦੂ ਨੂੰ ਬੋਲਦਾ ਤੇ ਹਿੰਦੂ ਸਿੱਖ ਨੂੰ ਬੋਲਦਾ, ਅਸੀਂ ਕੋਈ ਵੱਖਰੇ ਨਹੀਂ ਹੈਗੇ ਭਰਾਵਾ। ਅਸੀਂ ਜਿੰਨੇ ਮੇਰੇ ਹਿੰਦੂ ਵੀਰ ਨੇ, ਮੈਂ ਅੱਜ ਦੀ ਡੇਟ ਦੇ ਵਿੱਚ ਵੀ ਦੇਖ ਰਿਹਾ ਵਾਂ ਕਿ ਅਗਲੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਸ਼ਹੀਦੀ ਦਿਹਾੜਿਆਂ ਦੇ ਵਿੱਚ ਕੋਈ ਖੁਸ਼ੀਆਂ ਨਹੀਂ ਮਨਾ ਰਹੇ, ਕੁਝ ਨਹੀਂ ਕਰ ਰਹੇ। ਪਰ ਤੁਸੀਂ ਲੋਕ ਯਾਰ ਚਾਰ ਗਲਾਸ ਦੁੱਧ ਦੇ ਪਿਆ ਕੇ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਪਏ ਹੋ? ਆਪਾਂ ਨੂੰ ਇਹ ਸ਼ੋਭਾ ਦਿੰਦੀਆਂ ਇਹੋ ਜਿਹੀਆਂ ਗੱਲਾਂ ਕਰਨੀਆਂ ਕਿ ਅਗਲੇ ਪਤਾ ਨਹੀਂ ਸਟੈਂਡ ਤੇ ਆਪਣੇ ਕਾਇਮ ਰਹਿੰਦੇ ਕਿ ਨਾ ਰਹਿੰਦੇ? ਵਾਹ ਤੁਹਾਡੇ! ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਸੀ। ਉਹ ਸਾਰੀ ਰਾਤ ਸਰਦ ਰਾਤਾਂ ਦੇ ਵਿੱਚ ਉਹਨਾਂ ਨੇ ਠੰਡੇ ਬੁਰਜ ਦੇ ਵਿੱਚ ਰਾਤਾਂ ਕੱਟੀਆਂ, ਜਿੱਥੇ ਤੁਹਾਡੇ ਕੋਲੋਂ 10 ਮਿੰਟ ਨਹੀਂ ਖਲੋਤਾ ਜਾਣਾ, ਸਾਡੇ ਕੋਲੋਂ ਵੀ ਨਹੀਂ ਖਲੋਤਾ ਜਾਣਾ। ਰੋਟੀ ਪ੍ਰਸ਼ਾਦਾ ਨਹੀਂ ਉਹਨਾਂ ਨੂੰ ਮਿਲਿਆ। ਉਹਨਾਂ ਦੇ ਜਿਹੜੇ ਨਹੁੰ ਸੀ ਨਾ, ਪੋਟੇ ਸੀਗੇ, ਅੱਗ ਦੇ ਵਿੱਚ ਸਾੜ ਦਿੱਤੇ ਗਏ ਸੀ। ਤੂਤ ਦੀ ਛਟੀ ਦੇ ਨਾਲ ਉਹਨਾਂ ਨੂੰ ਕੁੱਟਿਆ ਗਿਆ ਸੀ, ਸਰੀਰ ਉਹਨਾਂ ਦਾ ਵਿੰਨ੍ਹਿਆ ਗਿਆ ਸੀ। ਆਹ ਬੁੱਲ੍ਹ ਉਹਨਾਂ ਦੇ ਨੀਲੇ ਹੋ ਗਏ ਸੀ, ਨੱਕ ਲਾਲ ਸੁਰਖ ਹੋ ਗਏ ਸੀ, ਬੁੱਲ੍ਹ ਫਟ ਗਏ ਸੀ ਸਰਦੀ ਦੇ ਨਾਲ। ਤੇ ਉਹਨਾਂ ਨੇ ਸੀ ਨਹੀਂ ਕੀਤੀ ਕਿ ਕੀ ਉਹ ਇੱਕ ਦੁੱਧ ਦੇ ਗਲਾਸ ਪਿੱਛੇ ਉਹ ਆਪਣਾ ਈਮਾਨ ਨਹੀਂ ਉਹਨਾਂ ਨੇ ਖਤਮ ਕੀਤਾ ਕਿ ਕੋਈ ਗੱਲ ਨਹੀਂ, ਸ਼ਹੀਦ ਕਰ ਦੇਣ, ਇੰਨੇ ਜ਼ੁਲਮ ਕਰਨੇ ਕਰ ਦੇਣ, ਸਾਨੂੰ ਦੁੱਧ ਦਾ ਗਲਾਸ ਮਿਲਦਾ ਪਿਆ, ਸਾਨੂੰ ਕਾਹਦੀ ਪਰਵਾਹ ਪਈ ਆ? ਤੁਹਾਡੇ ਉਹ ਇੱਕ ਦੁੱਧ ਗਲਾਸ ਦੇ ਪਿੱਛੇ ਨਹੀਂ ਸੀ ਉਹ ਬੈਠੇ। ਇਹ ਸਿਰਫ ਬਾਬਾ ਮੋਤੀ ਰਾਮ ਮਹਿਰਾ ਜੀ ਸੀ ਜਿਹੜੇ ਸੇਵਾ ਨਿਭਾ ਗਏ। ਉਹਨਾਂ ਦੇ ਕੋਲ ਪਤਾ ਨਹੀਂ ਕਿੰਨਾ ਨਾਮ ਬਾਣੀ ਦਾ ਸਿਮਰਨ ਹੋਏਗਾ, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਉਹਨਾਂ ਨੇ ਜਾ ਕੇ ਉਹਨਾਂ ਨੂੰ ਦੁੱਧ ਦਾ ਗੜਵਾ ਛਕਾਇਆ। ਅਸੀਂ ਉਹਨਾਂ ਦੀ ਸਿੱਖ ਕੌਮ ਸਾਰੀ ਉਮਰ ਦੇਣਾ ਨਹੀਂ ਦੇ ਸਕਦੇ, ਪਰ ਰੱਬ ਦਾ ਵਾਸਤਾ, ਤੁਸੀਂ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਆਪਣੇ ਲਈ ਨਾ ਵਰਤੋ। ਅਹਿਸਾਨ ਜਤਾ ਕੇ ਕੌਮ ਨੂੰ ਨਾ ਜਤਾਓ ਕਿ ਇਹ ਦੇਖੋ ਜੀ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਅਹਿਸਾਨ ਕੀਤਾ। ਉਹਨਾਂ ਨੇ ਕੋਈ ਅਹਿਸਾਨ ਨਹੀਂ ਕੀਤਾ ਸੀ, ਉਹਨਾਂ ਨੇ ਸੇਵਾ ਕੀਤੀ ਸੀ, ਜਿਸ ਸੇਵਾ ਦਾ ਦੇਣਾ ਪੂਰੀ ਸਿੱਖ ਕੌਮ, ਮੈਂ ਫਿਰ ਤੋਂ ਕਹਿ ਰਿਹਾ, ਪੂਰੀ ਸਿੱਖ ਕੌਮ ਕਦੀ ਨਹੀਂ ਉਹਨਾਂ ਦਾ ਦੇਣਾ ਦੇ ਸਕਦੀ। ਪਰ ਇਹ ਕੱਲ੍ਹ ਸ਼ਾਮ ਨੂੰ ਵੀਡੀਓ ਜਦੋਂ ਮੇਰੇ ਸਾਹਮਣੇ ਆਈ ਨਾ, ਬੜਾ ਹੀ ਦੁੱਖ ਲੱਗਾ ਇਹ ਵੀਡੀਓ ਦੇਖ ਕੇ ਕਿ ਕਿਸ ਕਿਸ ਤਰ੍ਹਾਂ ਦੀਆਂ ਚਾਲਾਂ ਵਿਰੋਧੀ ਚੱਲਦੇ ਨੇ, ਕਿ ਕਿੱਦਾਂ ਦੇ ਆਪਾਂ ਲਫ਼ਜ਼ ਵਰਤਦੇ ਆਂ, ਕਿੱਦਾਂ ਦੀਆਂ ਗੱਲਾਂ ਕਰਦੇ ਆਂ। ਬਹੁਤ ਚੀਜ਼ਾਂ ਨੇ ਜਿਨ੍ਹਾਂ ਨੂੰ ਇਗਨੋਰ ਕਰ ਦਈਦਾ, ਪਰ ਕੁਝ ਗੱਲਾਂ ਨਾ ਚਾਹ ਕੇ ਵੀ ਇਗਨੋਰ ਨਹੀਂ ਕਰ ਪਾਉਂਦੇ ਅਸੀਂ ਵੀ। ਇਸ ਤਰ੍ਹਾਂ ਦੀਆਂ ਗੱਲਾਂ ਰੱਬ ਦਾ ਵਾਸਤਾ ਤੁਹਾਨੂੰ ਨਾ ਕਰੋ, ਨਾ ਕਰੋ। ਆਪਣੇ ਵਿੱਚ ਏਕਤਾ, ਅਖੰਡਤਾ ਬਣਾਈ ਰੱਖੋ, ਪਿਆਰ ਬਣਾਈ ਰੱਖੋ। ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹਨਾਂ ਦਿਨਾਂ ਦੇ ਵਿੱਚ ਇਹੋ ਜਿਹੀਆਂ ਗੱਲਾਂ ਸੋਭਦੀਆਂ ਨਹੀਂ ਕਿਸੇ ਨੂੰ ਵੀ ਕਰਨੀਆਂ। ਜੇ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ, ਦਿਲੋਂ ਕਰੋ, ਜੇ ਨਹੀਂ ਕਰਨਾ ਚਾਹੁੰਦੇ ਤੇ ਨਾ ਕਰੋ, ਕੋਈ ਦਿੱਕਤ ਨਹੀਂ ਹੈ। ਪਰ ਕੋਈ ਵੀ ਜਣਾ, ਕੋਈ ਵੀ ਸਿੱਖ ਵੀਰ ਕਿਸੇ ਹਿੰਦੂ ਉੱਤੇ ਅਹਿਸਾਨ ਨਾ ਜਤਾਵੇ ਕਿ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ ਸੀ, ਤੇ ਕੋਈ ਵੀ ਹਿੰਦੂ ਵੀਰ ਇਹੋ ਜਿਹੇ ਅਹਿਸਾਨ ਨਾ ਜਤਾਣ ਕਿ ਦੇਖੋ ਜੀ, ਸਾਡੀ ਕੌਮ ਦੇ ਬੰਦੇ ਨੇ ਦੁੱਧ ਛਕਾਇਆ ਸੀ ਤੇ ਤਾਂ ਉਹ ਆਪਣੇ ਸਟੈਂਡ ਤੇ ਕਾਇਮ ਰਹੇ ਸੀ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।